ਕੁਛ ਇੱਧਰ ਆ ਜਾਓ, ਕੁਛ ਇੱਧਰ ਆ ਜਾਓ। ਅੱਗੇ ਹੋ ਜਾਓ, ਬੱਚੇ ਨਾਲ ਗੱਲ। ਲੈ ਦੱਸਿਆ ਵੀ ਤੁਹਾਨੂੰ ਸਭ ਕੁਝ ਸਿਖਾ ਦੇਣਾ ਤੁਸੀਂ।
इधर भी ऐड कर।
ਇੱਕ ਬਣਾ ਲਓ ਬਸ, ਬਾਕੀ ਹੋਰ
उसमें और डालना है ना आपने?
करिए।
स्पैचुले के साथ डायरेक्ट डाल दो। मैडम, मिल्क का कर दो ना, पहले प्लेन मिल्क लेके फिर उसमें क्या
ਕਰਤਾਰਪੁਰ ਖੋਲਤਾ ਕੋਰੀਡੋਰ ਹੈ ਸਾਹਮਣੇ, ਕਰਤਾਰਪੁਰ ਕੋਰੀਡੋਰ ਖੋਲਤਾ।
ਜ਼ਿੰਦਗੀ ਦਾ ਇੱਕ ਆਖਰੀ ਪੜਾਅ ਹੁੰਦਾ ਹੈ। ਇਸ ਵਿੱਚ ਇਸ ਪੜਾਅ ਨੂੰ ਸਵਾਰਨਾ ਜਾਂ ਵਿਗਾੜਨਾ ਸਾਡੇ ਹੱਥ ਵੱਸ ਹੀ ਹੁੰਦਾ ਹੈ। ਸਾਡੇ ਸਰੀਰ ਦੀ ਸੰਭਾਲ ਸਾਨੂੰ ਆਪ ਹੀ ਕਰਨੀ ਪੈਂਦੀ ਹੈ। ਅਸੀਂ ਆਪਣੇ ਭੋਜਨ ਅਤੇ ਸਰੀਰਕ ਕਸਰਤ ਨਾਲ ਹੀ ਸਰੀਰ ਨੂੰ ਤੰਦਰੁਸਤ ਰੱਖ ਸਕਦੇ ਹਾਂ। ਜ਼ਿੰਦਗੀ ਦੇ ਇਸ ਪੜਾਅ ਜਾਂ ਇਸ ਪਹਿਰ ਵਿੱਚ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ। ਵੱਧ ਤੋਂ ਵੱਧ ਉਸ ਰੱਬ ਨੂੰ ਯਾਦ ਕਰਨਾ ਚਾਹੀਦਾ ਹੈ, ਤਾਂ ਜੋ ਸਾਡਾ ਸਰੀਰ ਸੁਖਾਲਾ ਹੋ ਸਕੇ ਅਤੇ ਜ਼ਿੰਦਗੀ ਦੇ ਅੰਤ ਤੱਕ ਉਸ ਰੱਬ ਦਾ ਆਸਰਾ ਹੋ ਸਕੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਸਕਰਨ ਕੌਰ ਹੈ ਨਾ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ ਬਜ਼ੁਰਗ ਦੀ ਜ਼ਿੰਦਗੀ ਦਾ ਕਿਵੇਂ ਬਤੀਤ ਕਰਦਾ ਉਹ ਆਪਣੀ ਜ਼ਿੰਦਗੀ ਇਸ ਸਮਾਜ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਦਾ ਸਮਾਜ ਇਸ ਤਰ੍ਹਾਂ ਦਾ ਹੈ ਕਿ ਜੋ ਸਾਡੇ ਬੱਚੇ ਜਾਂ ਅਗਾਂਹ ਬੱਚੇ ਹਨ ਜਾਂ ਪੋਤੇ ਪੋਤੀਆਂ ਹਨ, ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਵਿਅਸਤ ਹਨ। ਪਰ ਇਸ ਵਿਅਸਤ ਜਿਹੜੇ ਰਹਿੰਦੇ ਹਨ, ਜਿਵੇਂ ਕਿ ਸਾਡੇ ਬੱਚੇ, ਪੁੱਤ, ਜਿਹੜੇ ਧੀਆਂ, ਉਹ ਸਾਰੇ ਕੰਮਾਂ ਕਾਰਾਂ ਵਿੱਚ ਚੱਲ ਜਾਂਦੇ ਹਨ। ਉਹਨਾਂ ਦੇ ਜਾਣ ਮਗਰੋਂ ਜਿਹੜਾ ਇੱਕ ਬਜ਼ੁਰਗ ਘਰ ਵਿੱਚ ਰਹਿ ਜਾਂਦਾ, ਉਹ ਆਪਣਾ ਦਿਨ ਕਿਸ ਤਰ੍ਹਾਂ ਬਤੀਤ ਕਰਦਾ, ਪਹਿਲਾਂ ਮੈਂ ਇਹ ਦੱਸਾਂਗੀ। ਇੱਕ ਦਿਨ ਚੜ੍ਹਿਆ ਮੇਰੀ ਜ਼ਿੰਦਗੀ ਵਿੱਚ, ਤੜਕੇ ਉੱਠ ਕੇ ਨਹਾਉਂਦਾ ਹਾਂ। ਇੱਕ ਦਿਨ ਚੜ੍ਹਿਆ ਮੇਰੀ ਜ਼ਿੰਦਗੀ ਵਿੱਚ, ਤੜਕੇ ਉੱਠ ਕੇ ਨਹਾਉਂਦਾ ਆਂ। ਮਾਰ ਚੌਂਕੜਾ ਇਕਾਂਤ ਦੇ ਵਿੱਚ, ਉਸ ਰੱਬ ਦਾ ਨਾਮ ਧਿਆਉਂਦਾ ਆਂ। ਫਿਰ ਗੁਰਦੁਆਰੇ ਵਿੱਚ ਮੱਥਾ ਟੇਕ ਕੇ ਥੋੜ੍ਹੀ ਬਹੁਤ ਸੇਵਾ ਕਰਦਾ ਆਂ। ਭਾਵੇਂ ਸਰੀਰ ਸਾਥ ਨਹੀਂ ਦਿੰਦਾ, ਉਸ ਰੱਬ ਦੇ ਕੋਲੋਂ ਹਾਰਦਾ ਆਂ।
ਘਰ ਆ ਕੇ ਸੁੱਤੇ ਹੋਏ ਪੋਤਿਆਂ ਨੂੰ ਜਗਾਉਂਦਾ ਆ, ਘਰ ਆ ਕੇ ਸੁੱਤੇ ਹੋਏ ਪੋਤਿਆਂ ਨੂੰ ਜਗਾਉਂਦਾ ਹਾਂ। ਆਵਾਜ਼ ਮਾਰ ਕੇ ਨੂੰਹ ਆਪਣੀ ਨੂੰ ਚਾਹ ਦਾ ਕੱਪ ਮੰਗਾਉਂਦਾ ਆ, ਆਵਾਜ਼ ਮਾਰ ਕੇ ਨੂੰਹ ਆਪਣੀ ਨੂੰ ਚਾਹ ਦਾ ਕੱਪ ਮੰਗਾਉਂਦਾ ਆ। ਪੀਤੀ ਹੋਈ ਉਹ ਚਾਹ ਦੀ ਕੀਮਤ, ਪੀਤੀ ਹੋਈ ਉਹ ਚਾਹ ਦੀ ਕੀਮਤ, ਕੰਮ ਕਰਕੇ ਸਾਰਾ ਦਿਨ ਚੁਕਾਉਂਦਾ ਆ। ਨੂੰਹ ਤਾਂ ਮੇਰੀ ਨੌਕਰੀ ਕਰਦੀ, ਪੁੱਤ ਵੀ ਬਹੁਤ ਕਮਾਉਂਦਾ ਆ। ਨੂੰਹ ਤਾਂ ਮੇਰੀ ਨੌਕਰੀ ਕਰਦੀ, ਪੁੱਤ ਵੀ ਬਹੁਤ ਕਮਾਉਂਦਾ ਆ। ਪਰ ਜਿਸ ਬਾਪ ਨੇ ਇੰਨੇ ਜੋਗੇ ਕੀਤੇ, ਉਹਨੂੰ ਕੌਣ ਖਵਾਉਂਦਾ ਆ? ਜਿਸ ਬਾਪ ਨੇ ਇੰਨੇ ਜੋਗੇ ਕੀਤੇ, ਉਹਨੂੰ ਕੌਣ ਖਵਾਉਂਦਾ ਆ? ਸਾਰਾ ਦਿਨ ਉਸ ਰੱਬ ਦੀ ਰਜ਼ਾ ਵਿੱਚ, ਸਾਰਾ ਦਿਨ ਉਸ ਰੱਬ ਦੀ ਰਜ਼ਾ ਵਿੱਚ ਆਪਣਾ ਸਰੀਰ ਚਲਾਉਂਦਾ ਆ। ਫਿਰ ਰਾਤ ਨੂੰ ਸੌਣ ਲੱਗੇ ਉਸ ਰੱਬ ਦਾ ਸ਼ੁਕਰ ਮਨਾਉਂਦਾ ਆ, ਫਿਰ ਰਾਤ ਨੂੰ ਸੌਣ ਲੱਗੇ ਉਸ ਰੱਬ ਦਾ ਸ਼ੁਕਰ ਮਨਾਉਂਦਾ ਆ। ਅੱਜ ਦਾ ਦਿਨ ਤਾਂ ਲੰਘ ਗਿਆ ਰੱਬਾ, ਅੱਜ ਦਾ ਦਿਨ ਤਾਂ ਲੰਘ ਗਿਆ ਰੱਬਾ, ਕੱਲ੍ਹ ਨੂੰ ਤਕੜਾ ਫੇਰ ਕਰੀਂ। ਮੇਰੀ ਜ਼ਿੰਦਗੀ ਤਾਂ ਲੰਘ ਗਈ ਰੱਬਾ, ਮੇਰੇ ਪਰਿਵਾਰ ਦੇ ਉੱਤੇ ਮਿਹਰ ਕਰੀਂ। ਮੇਰੀ ਜ਼ਿੰਦਗੀ ਤਾਂ ਲੰਘ ਗਈ ਰੱਬਾ, ਮੇਰੇ ਪਰਿਵਾਰ ਦੇ ਉੱਤੇ ਮਿਹਰ ਕਰੀਂ। ਇਸ ਅੱਗੇ ਇੱਕ ਹੋਰ ਪੈਰਾ ਆ ਕਿ ਸਾਨੂੰ ਜਿਵੇਂ ਕਿ ਉਹ ਵਿਅਸਤ ਹਨ, ਪਰ ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ, ਸਾਨੂੰ ਆਪਣੇ ਸਰੀਰ ਦੀ ਸੰਭਾਲ ਆਪ ਕਰਨੀ ਚਾਹੀਦੀ ਆ। ਗਈ ਜਵਾਨੀ ਆਇਆ ਬੁਢਾਪਾ, ਗਈ ਜਵਾਨੀ ਆਇਆ ਬੁਢਾਪਾ, ਸਾਂਭਣਾ ਪਊ ਹੁਣ ਆਪਣਾ ਆਪਾ। ਨੂੰਹਾਂ ਨੇ ਤਾਂ ਕੰਮ 'ਤੇ ਜਾਣਾ, ਨੂੰਹਾਂ ਨੇ ਤਾਂ ਕੰਮ 'ਤੇ ਜਾਣਾ, ਪੋਤਿਆਂ ਨੇ ਵੀ ਪੜ੍ਹਨਾ ਆ। ਤੇਰਾ ਸਰੀਰ ਤਾਂ ਬੰਦਿਆ ਆਪੇ ਹੀ ਤੂੰ ਘੜਨਾ ਆ। ਸਮੇਂ ਸਿਰ ਤੂੰ ਰੋਟੀ ਖਾਣੀ, ਸਮੇਂ ਸਿਰ ਤੂੰ ਰੋਟੀ ਖਾਣੀ, ਲੋੜ ਮੁਤਾਬਕ ਪੀਣਾ ਪਾਣੀ। ਸਰੀਰ ਆਪਣਾ ਤੰਦਰੁਸਤ ਰੱਖਣਾ, ਚੇਤੇ ਰੱਖਣੀ ਗੁਰਾਂ ਦੀ ਬਾਣੀ। ਸਵੇਰੇ ਉੱਠ ਕੇ ਸੈਰ 'ਤੇ ਜਾਣਾ, ਸਵੇਰੇ ਉੱਠ ਕੇ ਸੈਰ 'ਤੇ ਜਾਣਾ, ਚੰਗਾ ਭੋਜਨ ਤੂੰ ਹੈ ਖਾਣਾ। ਸਮੇਂ ਸਿਰ ਡਾਕਟਰ ਨੂੰ ਦਿਖਾਉਣਾ, ਸਮੇਂ ਸਿਰ ਡਾਕਟਰ ਨੂੰ ਦਿਖਾਉਣਾ, ਨਹੀਂ ਤਾਂ ਫਿਰ ਪਊ ਪਛਤਾਉਣਾ। ਮਿੱਠਾ ਤਿੱਖਾ ਘੱਟ ਹੈ ਖਾਣਾ, ਮਿੱਠਾ ਤਿੱਖਾ ਘੱਟ ਹੈ ਖਾਣਾ, ਸ਼ੂਗਰ BP ਕਿਤੇ ਵੱਧ ਨਾ ਜਾਣਾ। ਸਰੀਰ ਨੂੰ ਨਾ ਬਹੁਤਾ ਭੰਨਣਾ, ਸਰੀਰ ਨੂੰ ਨਾ ਬਹੁਤਾ ਭੁੰਨਣਾ, ਲੋੜ ਮੁਤਾਬਕ ਕੰਮ ਹੈ ਲੈਣਾ। ਚੰਗੀਆਂ ਗੱਲਾਂ ਪਰਿਵਾਰ ਨੂੰ ਸੁਣਾਉਣੀਆਂ, ਬੱਚਿਆਂ ਨੂੰ ਹੈ ਬਾਤਾਂ ਪਾਉਣੀਆਂ। ਚੰਗੀਆਂ ਗੱਲਾਂ ਪਰਿਵਾਰ ਨੂੰ ਸੁਣਾਉਣੀਆਂ, ਬੱਚਿਆਂ ਨੂੰ ਹੈ ਬਾਤਾਂ ਪਾਉਣੀਆਂ। ਬਾਕੀ ਤਾਂ ਉਹ ਰੱਬ ਦੀ ਰਜ਼ਾ ਏ, ਰੱਬ ਨੇ ਹੀ ਕਰਨਾ ਏ। ਤੇਰਾ ਸਰੀਰ ਤਾਂ ਬੰਦਿਆ ਤੂੰ ਆਪੇ ਹੀ ਘੜਨਾ ਏ, ਤੇਰਾ ਸਰੀਰ ਤਾਂ ਬੰਦਿਆ ਆਪੇ ਹੀ ਤੂੰ ਘੜਨਾ ਏ। Thank you.
ਅਤੇ ਮੈਂ ਇੱਥੇ ਦੀ ਵਿਦਿਆਰਥਣ ਹਾਂ ਅਤੇ ਇਹ ਸਾਡੇ ਜਿਹੜੀ ਆ NF lab ਆ, ਇਹਦੇ ਵਿੱਚ ਅਸੀਂ ਸਾਰਾ ਕੰਮ ਸਿੱਖਦੇ ਹਾਂ ਜੋ ਕਿ ਅਸੀਂ ਹੋਸਪਿਟਲ 'ਤੇ ਜਾ ਕੇ ਵਿੱਚ ਕਰਦੇ ਹਾਂ। ਪਹਿਲਾਂ ਜਿੱਦਾਂ ਅਸੀਂ BP check ਕਰਨਾ ਆ, BP ਪਹਿਲਾਂ ਅਸੀਂ ਇੱਥੋਂ ਸਿੱਖ ਕੇ ਜਾਵਾਂਗੇ, ਇਹਦੇ ਉੱਤੇ ਪਹਿਲਾਂ ਦੇਖਾਂਗੇ ਕਿ ਕਿੱਦਾਂ ਇਹ ਅਸੀਂ BP check ਕਰਦੇ ਹਾਂ। ਅਗਰ ਸਾਨੂੰ ਇੱਥੇ ਸਹੀ ਤਰ੍ਹਾਂ ਕਰਨਾ ਆਏਗਾ, ਅਸੀਂ ਉੱਥੇ ਜਾ ਕੇ ਸਹੀ ਤਰ੍ਹਾਂ ਕਰਾਂਗੇ। ਉੱਥੇ ਜਾ ਕੇ ਵੀ ਜਿਹੜੇ ਬਿਮਾਰ ਮਰੀਜ਼ ਹੁੰਦੇ ਆ, ਉਹਨਾਂ ਦੇ BP check ਕਰਨਾ ਹੁੰਦਾ, ਅਸੀਂ ਉਹਨਾਂ 'ਤੇ ਕਰ ਸਕਦੇ ਹਾਂ। ਅਸੀਂ ਇੱਥੇ ਇੰਜੈਕਸ਼ਨ ਲਗਾਉਣਾ ਸਿੱਖ ਸਕਦੇ ਹਾਂ। ਹੋਰ ਵੀ ਬਹੁਤ ਕੰਮ ਆ ਜਿਹੜੇ ਅਸੀਂ ਉੱਥੇ ਹੋਸਪਿਟਲ ਜਾ ਕੇ ਕਰਦੇ ਹਾਂ, ਇੱਥੋਂ ਪਹਿਲਾਂ ਸਿੱਖ ਕੇ ਜਾਂਦੇ ਹਾਂ ਅਸੀਂ। ਅਤੇ ਇੱਥੇ ਸਾਡੇ ਬਹੁਤ ਸਾਰੇ ਮਤਲਬ ਸਮਾਨ ਹੁੰਦਾ ਆ ਇੱਥੇ ਵੀ, ਜੋ ਹੋਸਪਿਟਲ ਦੇ ਵਿੱਚ ਅਸੀਂ ਜਿਹਦੇ ਦੁਆਰਾ ਕੰਮ ਕਰਨਾ, ਸਾਰਾ ਸਮਾਨ ਇੱਥੇ ਹੈਗਾ ਆ, ਉਹਦੇ ਦੁਆਰਾ ਅਸੀਂ ਸਿੱਖਦੇ ਹਾਂ ਜਿਹੜਾ।
ਇੱਕ ਜਗ੍ਹਾ ਨਾ ਖੜੋ ਨਾ, ਸਭ ਜਗ੍ਹਾ ਦੇਖੋ ਅੱਛੀ ਤਰ੍ਹਾਂ।
ਪੰਪਿੰਗ ਕਰਦੇ ਆ,
ਹਾਂਜੀ, ਅਗਰ ਕਿਸੇ ਦੀ ਛਾਤੀ ਦੇ ਵਿੱਚ ਦਰਦ ਹੈ, ਹੈ ਨਾ, ਜਾਂ ਕੋਈ ਜਿਹੜਾ ਮਰੀਜ਼ ਆ ਉਹ ਗਿਰ ਗਿਆ ਆ, ਨੀਚੇ ਗਿਰ ਗਿਆ ਆ, ਉਹ ਬੇਹੋਸ਼ ਹੋ ਗਿਆ ਆ, ਅਸੀਂ ਉਹਨੂੰ ਦੇਖਣਾ ਹੈ ਕਿ ਉਹਦੇ ਮਤਲਬ ਸਾਹ ਚੱਲ ਰਹੇ ਆ। ਅਸੀਂ ਉਹਨੂੰ ਮਤਲਬ ਦੇਖਣਾ, ਉਹਨੂੰ ਇੱਦਾਂ ਟੈਪ ਕਰਕੇ ਇੱਦਾਂ ਮਾਰ ਕੇ ਦੇਖਣਾ ਕਿ ਅਗਰ ਉਹ ਸਾਨੂੰ ਦੱਸ ਰਿਹਾ ਆ, ਮਤਲਬ ਬੋਲ ਰਿਹਾ ਆ ਜਾਂ ਕੋਈ ਆਵਾਜ਼ ਕਰ ਰਿਹਾ ਤਾਂ ਮਤਲਬ ਉਹ ਹੈਗਾ ਆ, ਮਤਲਬ ਕਿ ਉਹਦੇ ਸਾਹ ਚੱਲ ਰਹੇ ਆ। ਅਤੇ ਅਸੀਂ ਉਹਨੂੰ ਮਤਲਬ ਇੱਕ CPR ਹੁੰਦਾ ਉਹ ਦਿੰਦੇ ਹਾਂ, ਮਤਲਬ ਉਹ ਇੱਥੋਂ ਪਰਫੋਰਮ ਕਰੀਦਾ ਆ।
ਇੱਦਾਂ ਦੇਖ ਲਓ।
ਹਾਂ, ਇੱਦਾਂ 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 ਅਸੀਂ ਦੇ ਸਕਦੇ ਹਾਂ ਕਿ ਉਹਦੇ ਜਿਹੜੇ ਸਾਹ ਵਾਪਸ ਲਿਆ ਸਕਦੇ ਹਾਂ। ਅਗਰ ਉਹਦੇ ਥੋੜ੍ਹੇ ਬਹੁਤ ਸਾਹ ਚੱਲਦੇ ਆ ਤਾਂ ਅਸੀਂ ਸਾਹ ਲਿਆਉਣ ਲਈ ਅਸੀਂ ਉਹਨੂੰ CPR ਵੀ ਦੇ ਸਕਦੇ ਹਾਂ।
ਛਾਤੀ ਦੇ ਵਿਚਕਾਰ ਆ ਜਿਹੜੀ ਚੀਜ਼ ਹੈ ਨਾ ਇੱਥੇ,
ਹਾਂਜੀ, ਜਿਹੜੀ ਇੱਥੇ ਚੀਜ਼ ਹੈ ਨਾ, ਉਹ 'ਤੇ ਇੱਦਾਂ।
ਇੱਥੇ ਦਬਾਉਣਾ।
ਹਾਂਜੀ, ਦਬਾਉਣਾ ਆ।
ਮਾੜੀ ਜਿਹੀ ਦਰਦ ਹੋਵੇ ਡਾਕਟਰ ਕੋਲ ਜਾਣ ਤੋਂ ਪਹਿਲਾਂ।
ਹਾਂਜੀ।
ਪੁਤਲੇ ਬਣੇ ਹੋਏ ਆ ਨਾ, ਇਹਨਾਂ ਦੇ ਉੱਪਰ ਸਿਖਾਈਦਾ ਅਸੀਂ ਬੱਚਿਆਂ ਨੂੰ। ਇਹਨਾਂ ਦੇ ਉੱਪਰ ਅਸੀਂ ਟ੍ਰੇਨਿੰਗ ਦੇਈਦੀ ਆ ਕਿ ਤੁਸੀਂ ਇੰਜੈਕਸ਼ਨ ਕਿੱਦਾਂ ਲਗਾਉਣਾ ਆ, ਤੁਸੀਂ ਜਿਹੜੀ ਸੂਈ ਲਗਾਉਂਦੇ ਆ ਉਹ ਕਿੱਦਾਂ ਲਗਾਉਣੀ ਆ, ਕਿਹੜੀ ਨਾੜ ਦੇ ਵਿੱਚ ਲਗਾਉਣੀ ਆ। ਨੋਰਮਲੀ ਤਾਂ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਨਾ, ਉਹ ਅਸੀਂ ਪਹਿਲਾਂ ਇੱਥੇ ਸਿਖਾਈਦਾ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਮਝ ਲੱਗ ਜਾਂਦੀ ਆ, ਫਿਰ ਉਹ ਇਨਸਾਨ ਦੇ ਉੱਪਰ ਅਸੀਂ ਉਹ ਜਿਹੜੇ ਕੰਮ ਕਰੀਦੇ ਹੈਗੇ ਆ, ਜਿੱਦਾਂ ਇੰਜੈਕਸ਼ਨ ਲਗਾਉਣਾ, ਸੂਈ ਲਗਾਉਣੀ, ਹੈ ਨਾ। ਅਦਰਵਾਈਜ਼ ਤਾਂ ਫਿਰ ਬੱਚੇ ਗਲਤ ਜਗ੍ਹਾ 'ਤੇ ਵੀ ਲਗਾ ਸਕਦੇ ਆ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਥੋਮਸਨ ਜੋਏ ਹੈ ਅਤੇ Rayat Bahra College of Nursing fourth semester ਦਾ ਮੈਂ ਵਿਦਿਆਰਥੀ ਹਾਂ। ਅਤੇ ਤੁਸੀਂ ਦੇਖ ਸਕਦੇ ਹੋ, ਇਹ ਇੱਕ ਤਰੀਕੇ ਦਾ ਪੁਤਲਾ ਹੈ ਜਿੱਥੇ ਅਸੀਂ ਜੋ ਐਜ਼ ਅ ਨਰਸਿੰਗ ਦੇ ਸਟੂਡੈਂਟਸ ਹੈ, ਅਸੀਂ ਆਪਣੀ ਪ੍ਰੈਕਟਿਸ ਕਰਦੇ ਹਾਂ। ਮੰਨ ਲਓ ਜਿਵੇਂ ਕਿ ਕਿਸੇ ਨੂੰ ਇੰਜੈਕਸ਼ਨ ਲਗਾਉਣਾ ਹੋਵੇ ਤਾਂ ਪਹਿਲਾਂ ਅਸੀਂ ਇੱਥੇ ਟ੍ਰੇਨਿੰਗ ਕਰਦੇ ਹਾਂ, ਪ੍ਰੈਕਟਿਸ ਕਰਦੇ ਹਾਂ। ਇਹ ਤੋਂ ਬਾਅਦ ਹੀ ਫਿਰ ਅਸੀਂ ਜਾ ਕੇ ਅਸਲੀ ਜਿਹੜੇ ਇਨਸਾਨ ਹੁੰਦੇ ਆ, ਉਹਨਾਂ 'ਤੇ ਜਾ ਕੇ ਅਸੀਂ ਪ੍ਰੈਕਟਿਸ, ਉਹਨਾਂ 'ਤੇ ਟੀਕਾ ਲਾ ਸਕਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਪੁਤਲਾ ਇੱਕ ਤਰੀਕੇ ਦਾ ਇੱਦਾਂ ਦਾ ਹੈ ਜਿਸ ਨੂੰ ਅਸੀਂ ਮਤਲਬ ਅਲੱਗ ਅਲੱਗ ਤਰੀਕੇ ਦਾ ਇਲਾਜ ਇੱਥੇ ਕਰ ਸਕਦੇ ਹਾਂ। ਅਲੱਗ ਅਲੱਗ ਤਰੀਕੇ ਦਾ ਕੁਛ ਵੀ ਅਸੀਂ ਕਰਨਾ ਹੋਵੇ, ਪ੍ਰੋਸੀਜਰ ਕਰਨਾ ਹੋਵੇ, ਅਸੀਂ ਇੱਥੇ ਕਰਕੇ ਫਿਰ ਅਸੀਂ ਜੋ ਹੋਸਪਿਟਲ ਜਾ ਕੇ ਜਾਂ ਹਸਪਤਾਲ ਜਾ ਕੇ ਜੋ ਹੈ ਅਸਲੀ ਪੇਸ਼ੈਂਟ ਦੇ ਉੱਪਰ ਜਾਂ ਅਸਲੀ ਜੋ ਮਰੀਜ਼ ਹੁੰਦੇ ਆ, ਉਹਨਾਂ ਦੇ ਉੱਪਰ ਅਸੀਂ ਕੰਮ ਕਰ ਸਕਦੇ ਹਾਂ। ਸੋ ਇੱਕ ਤਰੀਕੇ ਦੀ ਪ੍ਰੈਕਟਿਸ ਹੁੰਦੀ ਹੈ ਸਾਡੀ। ਤੁਸੀਂ ਦੇਖ ਸਕਦੇ ਹੋ ਇੱਥੇ ਜਿੰਨੇ ਵੀ ਸਿਰਿੰਜ ਪਏ ਆ, ਨੀਡਲਸ ਪਈਆਂ ਆ, ਜੋ ਵੀ ਕੈਨੂਲਾ ਵਗੈਰਾ ਸਭ ਕੁਛ ਪਿਆ ਆ।
ਪੈਰਾਸਟਾਮੋਲ ਦੀਆਂ ਗੋਲੀਆਂ ਖਾਂਦੇ ਆ, ਉਹ ਇੰਡਸਟਰੀ ਦੇ ਵਿੱਚ ਜਾਂ ਫੈਕਟਰੀ 'ਚ ਕਿਸ ਤਰ੍ਹਾਂ ਬਣਦੀਆਂ, ਉਹਦਾ ਇੱਕ ਨਮੂਨਾ ਤੁਹਾਨੂੰ ਦਿਖਾ ਰਹੇ ਆ। ਠੀਕ ਹੈ ਬੱਚੋ, ਇੱਕ ਵਾਰੀ ਆਇਓ। ਆਪਾਂ ਅਲੱਗ-ਅਲੱਗ ਸਾਈਜ਼ ਦੀਆਂ ਟੈਬਲੇਟ ਦੇਖੋ, ਹਰੇਕ ਟੈਬਲੇਟ ਦਾ ਕੁਝ ਭਾਰ ਹੁੰਦਾ, ਉਹ ਭਾਰ ਦੇ ਅਕੋਰਡਿੰਗ ਆਪਾਂ ਟੈਬਲੇਟ ਬਣਾ ਲੈਂਦੇ ਆ। ਠੀਕ ਹੈ, ਬੱਚੇ ਹੁਣ ਕੀ ਕਰਨਗੇ, ਇੱਕ ਭਾਰ ਪਹਿਲਾਂ ਦੇਖਣਗੇ ਕਿੰਨੇ ਭਾਰ ਦੀ ਬਣ ਰਹੀ ਆ, ਉਹਦੇ ਅਕੋਰਡਿੰਗ ਉਹ ਜੋ ਆਕਾਰ ਦੇਣ ਲਈ ਸ਼ੇਪ ਡਾਈ ਬਣੀ ਹੋਈ ਹੈ, ਉਹਦੇ 'ਚ ਉਹ ਪਾਊਡਰ ਪਾਉਣਗੇ। ਉਸ ਤੋਂ ਬਾਅਦ ਜਦੋਂ ਉਸ ਨੂੰ ਆਪਾਂ ਮਸ਼ੀਨ ਨੂੰ ਚਲਾਵਾਂਗੇ ਤਾਂ ਕੀ ਹੋਏਗਾ, ਹੌਲੀ ਹੌਲੀ ਘੁੰਮ ਕੇ ਉਹ ਉਸ ਨੂੰ ਪ੍ਰੈਸ ਕਰ ਦੇਗੀ। ਉਹ ਪ੍ਰੈਸ ਹੋਣ ਤੋਂ ਬਾਅਦ ਇੱਕ ਟੈਬਲੇਟ ਦੀ ਫਾਰਮ 'ਚ ਕਨਵਰਟ ਹੋ ਜਾਂਦੀ ਆ। ਤਾਂ ਉਹ ਹੁਣ
ਸਾਰਾ ਵਾਇਰਿੰਗ ਵੀ
ਇਹਦੇ ਵਿੱਚ ਆਪਣਾ ਜਿਹੜੀ ਮੇਨ ਪੈਰਾਸਟਾਮੋਲ ਹੁੰਦੀ ਹੈ, ਇਹਦੇ ਨਾਲ ਇੱਕ ਦੋ ਹੋਰ ਇਨਗਰੀਡੀਐਂਟ ਪਾਏ ਆਪਾਂ ਪਾਉਂਦੇ ਆ, ਉਹਨਾਂ ਨੂੰ ਮਿਕਸ ਕਰਕੇ ਇੱਕ ਟੈਬਲੇਟ ਦੀ ਫਾਰਮ 'ਚ ਆਪਾਂ ਕਨਵਰਟ ਕਰ ਲੈਂਦੇ ਆ।
ਇਸ ਦੇ ਨਾਲ ਹੀ ਰਿਆਤ ਬਾਹਰਾ ਹੁਸ਼ਿਆਰਪੁਰ ਕੈਂਪਸ ਦੇ ਪ੍ਰਾਂਗਣ ਵਿੱਚ ਆਏ ਅਤੀ ਮਾਨਯੋਗ, ਅਤੀ ਸਤਿਕਾਰਯੋਗ ਵਰਿਸ਼ਠ ਨਾਗਰਿਕ, ਸਾਡੇ ਬਜ਼ੁਰਗ, ਸਭ ਦਾ ਮੈਂ ਤਹਿ ਦਿਲੋਂ ਰਿਆਤ ਬਾਹਰਾ ਹੁਸ਼ਿਆਰਪੁਰ ਦੇ ਵਿੱਚ ਸਵਾਗਤ ਕਰਦੀ ਹਾਂ। ਮੈਂ ਆਪਣੇ ਵਿਦਿਆਰਥੀਆਂ ਨੂੰ ਕਹਿੰਦੀ ਹਾਂ ਕਿ ਇਹਨਾਂ ਦੇ ਮਾਣ ਦੇ ਵਿੱਚ ਜ਼ੋਰਦਾਰ ਤਾਲੀਆਂ ਲਗਾਓ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਜੀਵਨ ਦੇ ਪੜਾਅ, ਹਰ ਪੜਾਅ ਦਾ ਆਪਣਾ ਇੱਕ ਮਹੱਤਵ ਹੁੰਦਾ ਹੈ। ਜਨਮ ਤੋਂ ਲੈ ਕੇ ਜੀਵਨ ਦੇ ਅੰਤਿਮ ਸਫ਼ਰ ਤੱਕ ਹਰ ਮਨੁੱਖ ਇਸ ਰੰਗਮੰਚ ਦੇ ਉੱਪਰ ਵੱਖ-ਵੱਖ ਅਦਾਕਾਰੀਆਂ ਕਰਦਾ ਹੈਗਾ ਤੇ ਭੂਮਿਕਾ ਨਿਭਾਉਂਦਾ ਹੈ, ਜਿਸ ਦੇ ਵਿੱਚੋਂ ਓਲਡ ਏਜ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਬੁਢਾਪਾ ਕਹਿੰਦੇ ਹਾਂ, ਸੈਕੰਡ ਚਾਈਲਡਹੁੱਡ ਕਿਹਾ ਜਾਂਦਾ ਹੈ, ਦੂਸਰਾ ਬਚਪਨ ਕਿਹਾ ਜਾਂਦਾ ਹੈ। ਸਾਹਿਤ ਇਸ ਗੱਲ ਦਾ ਗਵਾਹ ਹੈ ਕਿ ਜਿੰਨੇ ਪੋਇਟਸ ਨੇ, ਸਾਹਿਤਕਾਰ ਹੈ, ਉਹਨਾਂ ਨੇ ਬਹੁਤ ਹੀ ਵਧੀਆ ਉਲੇਖ ਕੀਤਾ ਹੈ। ਔਰ ਇਸ ਨੂੰ ਸੈਕੰਡ ਚਾਈਲਡਹੁੱਡ, ਦੂਸਰਾ ਬਚਪਨ ਇਸ ਕਰਕੇ ਕਿਹਾ ਜਾਂਦਾ ਹੈ ਕਿ ਜਿਵੇਂ ਇੱਕ ਨਵਜਾਤ ਸ਼ਿਸ਼ੂ ਨੂੰ, ਛੋਟੇ ਬੱਚੇ ਨੂੰ ਜਿੰਨੀ ਦੇਖਭਾਲ ਦੀ ਲੋੜ ਹੁੰਦੀ ਹੈ, ਬੁਢਾਪੇ ਦੇ ਵਿੱਚ ਓਨੀ ਹੀ ਦੇਖਭਾਲ ਦੀ ਲੋੜ ਬਜ਼ੁਰਗਾਂ ਨੂੰ ਵੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਸੀਨੀਅਰ ਸਿਟੀਜ਼ਨ ਲਈ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਵੱਖ-ਵੱਖ ਤਰ੍ਹਾਂ ਦੀਆਂ ਜੋ ਸਮਾਜਿਕ ਸੰਸਥਾਵਾਂ ਨੇ, ਉਹਨਾਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਹਨਾਂ ਦੀਆਂ ਸੁਵਿਧਾਵਾਂ ਨੂੰ ਦੇਖਦੇ ਹੋਏ ਅੱਜ ਹੁਸ਼ਿਆਰਪੁਰ ਰਿਆਤ ਬਾਹਰਾ ਕਾਲਜ ਵਿਖੇ ਇਹਨਾਂ ਸੀਨੀਅਰ ਸਿਟੀਜ਼ਨ ਵਾਲਿਆਂ ਜੋ ਬਜ਼ੁਰਗ ਲੋਕ ਨੇ, ਉਹਨਾਂ ਨੂੰ ਇੱਥੇ ਲਿਆਂਦਾ ਗਿਆ ਤੇ ਵੱਖ-ਵੱਖ ਤਰ੍ਹਾਂ ਦੀ ਜੋ ਨੌਲੇਜ ਦਿੱਤੀ ਜਾ ਰਹੀ ਹੈ। ਤੇ ਇਸ ਉਪਰਾਲੇ ਲਈ ਜੋ ਸ਼ਲਾਘਾਯੋਗ ਕਦਮ ਚੁੱਕਿਆ, ਉਹ ਸਾਡੇ ਨਾਲ ਅਵਿਨਾਸ਼ ਰਾਏ ਖੰਨਾ ਜੀ, ਜੋ ਸਾਬਕਾ ਐਮਪੀ ਨੇ ਤੇ ਹੁਣ ਵੀ ਇਹਨਾਂ ਦਾ ਬਹੁਤ ਵੱਡਾ ਇੱਕ ਅਹਿਮ ਯੋਗਦਾਨ ਹੈ ਕੇਂਦਰ ਸਰਕਾਰ ਦੇ ਵਿੱਚ ਵੀ। ਸਰ, ਸਵਾਗਤ ਹੈ ਤੁਹਾਡਾ GBC update ਦੇ ਵਿੱਚ ਜੀ।
ਤੁਹਾਡਾ ਧੰਨਵਾਦ, ਤੁਸੀਂ ਇਸ ਇਵੈਂਟ ਨੂੰ ਕਵਰ ਕਰ ਰਹੇ ਹੋ। ਜਿੱਦਾਂ ਤੁਸੀਂ ਜਾਣਦੇ ਹੋ, ਕੱਲ INTERNATIONAL SENIOR CITIZEN DAY ਸੀਗਾ। ਉਸ ਨੂੰ ਮਨਾਉਣ ਦੇ ਲਈ ਅੱਜ ਉਸ ਨੂੰ ਡੈਡੀਕੇਟ ਕਰਦੇ ਹੋਏ 60 ਦੇ ਕਰੀਬ ਸੀਨੀਅਰ ਸਿਟੀਜ਼ਨ ਜਿਹੜੇ ਨੇ, ਅੱਜ ਰਿਆਤ ਐਂਡ ਬਾਹਰਾ 'ਚ ਪਹਿਲਾਂ 3 ਵਜੇ ਤੱਕ ਰਹਿਣਗੇ। ਸਵੇਰੇ ਆਉਂਦੇ ਹੋਏ ਇਹਨਾਂ ਦਾ ਬ੍ਰੇਕਫਾਸਟ ਹੋਇਆ। ਬ੍ਰੇਕਫਾਸਟ ਤੋਂ ਬਾਅਦ ਇਹਨਾਂ ਨੂੰ ਨਰਸਿੰਗ ਕਾਲਜ ਦੇ ਵਿੱਚ ਨਰਸਿੰਗ ਦੇ ਵਿਦਿਆਰਥੀਆਂ ਨੇ ਇਹ ਜੀਵਨ ਕਿੱਦਾਂ, ਇਹ ਟਾਈਮ ਕਿੱਦਾਂ ਤੁਸੀਂ ਬਿਤਾਉਣਾ, ਹੈਲਥ ਕੌਸ਼ੀਅਸ ਕਿੱਦਾਂ ਹੋਣਾ, ਉਹਦੇ ਬਾਰੇ ਦੱਸਿਆ ਗਿਆ। ਫਿਰ ਡੰਮੀਜ਼ ਜਿਹੜੀਆਂ ਸੀਗੀਆਂ, ਉਹਨਾਂ ਨਾਲ ਦੱਸਿਆ ਗਿਆ ਕਿ ਡੰਮੀਜ਼ ਨੂੰ ਅਸੀਂ ਆਪਣੇ ਪਾਰਟ ਆਫ ਬਾਡੀਜ਼ ਕੀ ਹੁੰਦੇ ਨੇ। ਉਸ ਤੋਂ ਬਾਅਦ ਫਿਰ ਟੈਬਲੇਟਸ ਕਿੱਦਾਂ ਬਣਦੀਆਂ, ਪੈਰਾਸੀਟਾਮੋਲ ਦੀ ਗੋਲੀ ਕਿੱਦਾਂ ਬਣਦੀ ਹੈ, ਦੁੱਧ, ਘੇ ਨੂੰ ਕਿੱਦਾਂ ਟੈਸਟ ਕੀਤਾ ਜਾਂਦਾ ਹੈ, ਉਹ ਚੀਜ਼ਾਂ ਦਿਖਾਈਆਂ। ਹੁਣ ਇਹ ਸਾਰੇ ਬਜ਼ੁਰਗ ਕੰਪਿਊਟਰ ਦੇ ਅੱਗੇ ਬੈਠੇ ਨੇ। ਇਹ ਕਿਸ ਦਾ ਦਿਲ ਕਰਦਾ ਮੈਂ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ, ਕੋਈ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਰਿਹਾ, ਕੋਈ ਕੇਦਾਰਨਾਥ ਦੇ ਦਰਸ਼ਨ ਕਰ ਰਿਹਾ, ਕੋਈ ਮਨੀ ਮਹੇਸ਼ ਦੇ ਦਰਸ਼ਨ ਕਰ ਰਿਹਾ। ਤਾਂ ਜੋ ਜੋ ਇਹ ਬਜ਼ੁਰਗ ਇੱਛਾ ਜ਼ਾਹਰ ਕਰ ਰਹੇ ਨੇ, ਇਹ ਬੱਚੇ ਕੰਪਿਊਟਰ ਉੱਤੇ ਉਹਨਾਂ ਨੂੰ ਉਹੀ ਦਿਖਾ ਰਹੇ ਨੇ। ਇਸ ਤੋਂ ਬਾਅਦ ਕਲਚਰ ਪ੍ਰੋਗਰਾਮ ਹੋਏਗਾ ਤੇ 3 ਵਜੇ ਇੱਥੋਂ ਇਹ ਫਿਰ ਸੋਨਾਲੀਕਾ ਜਿਹੜਾ ਸੰਜੀਵਨੀ ਚੱਲਦੀ ਹੈ, ਉਹਦੇ ਵਿੱਚ ਜਾਣਗੇ। ਉੱਥੇ 2 ਘੰਟੇ ਦਾ ਉੱਥੇ ਵੀ ਰੰਗਾਰੰਗ ਜਿਹੜਾ ਪ੍ਰੋਗਰਾਮ ਹੋਏਗਾ। ਤੋਂ ਅੱਜ ਦਾ ਪੂਰਾ ਦਿਨ ਜਿਹੜਾ ਹੈ ਬਜ਼ੁਰਗਾਂ ਨੂੰ ਡੈਡੀਕੇਟ ਹੈ ਔਰ ਇਹ ਖੁਸ਼ ਰਹਿਣ, ਉਹਦੇ ਲਈ ਅਸੀਂ ਪ੍ਰਯਾਸ ਕਰ ਰਹੇ ਹਾਂ। ਤੁਸੀਂ ਦੇਖਿਆ ਇਹਨਾਂ ਦੇ ਚਿਹਰਿਆਂ ਤੇ ਬਹੁਤ, ਕਿਤੇ ਚੱਲ ਵੀ ਨਹੀਂ ਸਕਦੇ, ਫਿਰ ਵੀ ਆਏ ਹੋਏ ਨੇ, ਫਿਰ ਵੀ ਉਹ ਪਾਰਟੀਸਪੇਟ ਕਰ ਰਹੇ ਨੇ। ਤੇ ਮੈਂ ਸਮਝਦਾ, ਮੈਂ ਪਹਿਲਾਂ ਰਿਆਤ ਐਂਡ ਬਾਹਰਾ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਸਪੇਸ ਦਿੱਤਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਇਸੇ ਤਰ੍ਹਾਂ ਦਿੱਲੀ ਤੋਂ ਵੀ, ਚੰਡੀਗੜ੍ਹ ਤੋਂ ਵੀ ਟੀਮ ਆਈ ਹੋਈ ਹੈ। ਦਿੱਲੀ ਤੋਂ IAPPD, ਉਹਨਾਂ ਦੇ ਦੋ ਲੋਕ ਆਏ ਹੋਏ ਨੇ। ਪਾਪੂਲੇਸ਼ਨ ਤੇ ਰਿਸਰਚ ਤੇ ਕੰਮ ਕਰਨ ਵਾਲੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੀ ਟੀਮ ਵੀ ਆਈ ਹੋਈ ਹੈ। ਉਹਨਾਂ ਨੇ ਵੀ ਜਿਹੜਾ ਆਬਜ਼ਰਵ ਕੀਤਾ। ਬਾਕੀ ਐਕਟੀਵਿਟੀਜ਼ ਹੋਰ ਕੀ ਕਰਨੀਆਂ, ਉਹ ਜੋ ਗਾਈਡ ਕਰਨਗੇ ਅੱਗੇ, ਉਸ ਹਿਸਾਬ ਨਾਲ ਅਸੀਂ ਇਹਨਾਂ ਦਾ ਕੰਮ ਕਰਾਂਗੇ।
ਸਰ, ਜਿਸ ਤਰ੍ਹਾਂ ਘਰਾਂ ਦੇ ਵਿੱਚ ਬਜ਼ੁਰਗ ਲੋਕ ਰਹਿੰਦੇ ਨੇ ਤੇ ਫੈਮਿਲੀ ਮੈਂਬਰਸ ਆਪਣੀ ਡਿਊਟੀ ਤੇ ਚਲੇ ਜਾਂਦੇ ਨੇ ਤੇ ਉਹਨਾਂ ਇੱਕ ਡਿਪਰੈਸ਼ਨ ਦੇ ਵਿੱਚ ਵੀ ਆ ਸਕਦੇ ਨੇ, ਉਹਨਾਂ ਲਈ ਕੀ ਸੋਲੂਸ਼ਨ ਹੈ ਜਾਂ ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਲਗਾਤਾਰ ਕੀਤੇ ਜਾਣਗੇ?
ਬਹੁਤ ਵੱਡਾ ਤੇ ਬਹੁਤ ਇੰਪੋਰਟੈਂਟ ਕੁਐਸਚਨ ਚੀਮਾ ਸਾਹਿਬ ਤੁਸੀਂ ਪੁੱਛਿਆ। ਮੈਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਹੈ ਕਿ ਸਾਂਭ ਲਓ ਮਾਪੇ, ਰੱਬ ਤਾਂ ਮਿਲ ਜੂ ਆਪੇ। ਉਸ ਪ੍ਰੋਗਰਾਮ ਦੇ ਤਹਿਤ ਅਸੀਂ ਬੱਚਿਆਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਇਕੱਲੇ ਰਹਿ ਰਹੇ ਬਜ਼ੁਰਗ ਹੈ, ਤੁਸੀਂ ਹਫਤੇ 'ਚ ਘੱਟ ਤੋਂ ਘੱਟ 2 ਘੰਟੇ ਉਹਨਾਂ ਨਾਲ ਸਪੈਂਡ ਜ਼ਰੂਰ ਕਰੋ। ਤੁਸੀਂ ਜੇ ਟਾਈਮ ਤੁਹਾਡਾ ਕੋਲ ਹੋਇਆ ਤਾਂ PPT ਦੇਖਿਓ। ਜੇਜੋਂ ਕਾਲਜ ਦੇ, ਸਾਡੇ ਕਾਲਜ ਦੇ ਬੱਚੇ ਜਿਹੜੇ ਨੇ, ਉਹ ਬਜ਼ੁਰਗਾਂ ਨਾਲ ਟਾਈਮ ਸਪੈਂਡ ਕਰਦੇ ਆ। ਬਜ਼ੁਰਗ ਕਈ ਵਾਰ ਕਹਿੰਦੇ, ਮੈਂ ਤਾਂ ਹਲੇ ਭਾਂਡੇ ਵੀ ਨਹੀਂ ਮਾਂਜੇ, ਉਹਨਾਂ ਦੇ ਭਾਂਡੇ ਮਾਂਜਣ ਨੂੰ ਵੀ ਨਾਲ ਉਹਨਾਂ ਦੀ ਮਦਦ ਕਰਦੇ ਆ। ਕਈ ਬਜ਼ੁਰਗ ਕਹਿੰਦੇ, ਹਾਲੇ ਤਾਂ ਮੈਂ ਨਾਸ਼ਤਾ ਵੀ ਨਹੀਂ ਕੀਤਾ, ਤੇ ਉਹ ਨਾਸ਼ਤਾ ਤਿਆਰ ਕਰਾਉਣ ਲਈ ਵੀ ਉਹਨਾਂ ਦੀ ਮਦਦ ਕਰਦੇ ਆ। ਕਈ ਬਜ਼ੁਰਗ ਕਹਿੰਦੇ, ਮੈਂ ਤਾਂ ਹਾਲੇ ਲੱਕੜਾਂ ਲੈਣ ਜਾਣੀਆਂ ਜੰਗਲ ਚੋਂ, ਮਤਲਬ ਹਜੇ ਤੱਕ ਵੀ ਇਹ ਸਿਚੁਏਸ਼ਨ ਹੈਗੀ ਹੈ। ਉਹ ਨਾਲ ਜੰਗਲ 'ਚ ਲੱਕੜ ਲੈਣ ਵੀ ਜਾਂਦੇ ਨੇ। ਤਾਂ ਉਹਨਾਂ ਨਾਲ ਟਾਈਮ ਕਿੱਦਾਂ ਸਪੈਂਡ ਕਰਨਾ, ਇਹ ਉਹਨਾਂ ਨੂੰ ਸਿਖਾਉਂਦੇ ਆ। ਜੇ ਸਾਰੇ ਕਾਲਜ, ਉਹਨਾਂ ਦੇ ਸਾਰੇ ਵਿਦਿਆਰਥੀ ਆਪਣੇ ਮੁਹੱਲੇ ਦਾ, ਆਪਣੇ ਪਿੰਡ ਦਾ ਦੋ ਦੋ ਚਾਰ ਚਾਰ ਬਜ਼ੁਰਗਾਂ ਨੂੰ ਟੱਚ ਕਰ ਜਾਣ, ਤਾਂ ਇਹਨਾਂ ਬਜ਼ੁਰਗਾਂ ਦੇ ਚਿਹਰੇ ਤੇ ਅਸੀਂ ਰੌਣਕ ਲਿਆ ਸਕਦੇ ਹਾਂ, ਇਹਨਾਂ ਦਾ ਵਧੀਆ ਟਾਈਮ ਜਿਹੜਾ ਹੈ ਉਹ ਸਪੈਂਡ ਹੋ ਸਕਦਾ।
ਸਰ, ਇਹਨਾਂ ਨੂੰ ਕਿਸੇ ਸੰਸਥਾ ਨਾਲ ਵੀ ਜੋੜਿਆ ਜਾਵੇਗਾ ਜਾਂ ਫਿਰ ਸਿਰਫ ਇੱਕ ਇਹ ਉਪਰਾਲਾ ਜਿਹੜਾ ਇੱਥੇ ਤੱਕ ਹੀ ਸੀਮਿਤ ਰਹੇਗਾ?
ਨਹੀਂ, ਇਹ ਬੱਚੇ ਜਿਹੜੇ ਨੇ, ਅੱਜ ਇਹਨਾਂ ਨੂੰ ਲਿਆਉਣ ਦਾ ਮਕਸਦ ਹੈ, ਇੱਕ ਇੱਕ ਬੱਚਾ ਤੁਸੀਂ ਦੇਖਿਆ ਨੇ ਨਾਲ ਲੱਗਾ ਹੋਇਆ, ਉਹਨਾਂ ਨੂੰ ਸੈਂਸਟਾਈਜ਼ ਕਰਨ ਦਾ ਮਤਲਬ ਹੈ ਕਿ ਇਹ ਬਜ਼ੁਰਗਾਂ ਦੀ ਲੋੜ ਕੀ ਹੈ, ਉਹ ਕੀ ਗੱਲਾਂ ਕਰਦੇ ਨੇ।
ਤਾਂ ਬਜ਼ੁਰਗ ਉਹਨਾਂ ਨਾਲ ਗੱਲਾਂ ਕਰਦੇ, ਸਾਡੇ ਤੋਂ ਸਾਡੇ ਪੋਤੀਆਂ ਵਰਗੀਆਂ ਆ, ਉਹ ਗੱਲਾਂ ਕਰਦੇ, ਤੁਸੀਂ ਦਾਦਾ ਦਾਦੀ ਵਰਗੇ ਆ। ਤਾਂ ਇਹ ਜਿਹੜੀ ਬੌਂਡਿੰਗ ਹੈ, ਇਸ ਨੂੰ ਬਣਾ ਕੇ ਇਹਨੂੰ ਅੱਗੇ ਲੈ ਕੇ ਜਾਣ ਦੀ ਲੋੜ ਹੈ। ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ, ਸਾਂਭ ਲਓ ਮਾਪੇ, ਰੱਬ ਤਾਂ ਮਿਲ ਜੂ ਆਪੇ। ਉਹ ਪ੍ਰੋਗਰਾਮ ਬੜਾ ਕਾਮਯਾਬ ਪ੍ਰੋਗਰਾਮ ਹੋਇਆ। ਉਹ 'ਚ ਵੀ ਅਸੀਂ ਮੈਸੇਜ ਦਿੰਦੇ ਹਾਂ ਕਿ ਤੁਸੀਂ ਆਪਣੇ ਬਜ਼ੁਰਗਾਂ ਦੀ ਦੇਖਭਾਲ ਕਰੋ।
ਜੀ ਸਰ, ਕੀ ਨਾਮ ਹੈ ਸਰ ਪਹਿਲਾਂ?
ਹਾਂਜੀ, ਮੈਂ doctor Manmohan Singh ji, Population Research Centre, Punjab University, Chandigarh. ਅਤੇ ਜਿਵੇਂ ਤੁਹਾਨੂੰ ਉਹ ਆਪਣੇ IAPP ਦੇ ਵਾਈਸ ਚੇਅਰਮੈਨ ਨੂੰ ਤੁਹਾਨੂੰ ਦੱਸਿਆ ਵੀ ਇਹਦਾ ਪਰਪਸ ਕੀ ਹੈ, SENIOR CITIZEN DAY ਕੱਲ੍ਹ ਮਨਾਇਆ, ਅਤੇ ਇਹਨਾਂ ਨੇ ਮੈਨੂੰ ਵੀ ਇਨਵਾਈਟ ਕਰਿਆ ਸੀ ਕਿ ਸਾਡੀ ਟੀਮ ਦਾ ਹਿੱਸਾ ਬਣੋ। ਅਤੇ ਮੈਂ ਜਿਹੜੀਆਂ ਆਪਣੀਆਂ ਬਜ਼ੁਰਗਾਂ ਦੇ ਵਿੱਚ ਮੈਂਟਲ ਹੈਲਥ ਦੇ ਰਿਲੇਟਡ ਅਤੇ ਸੋਸ਼ਲ ਐਸਪੈਕਟ ਦੇ ਰਿਲੇਟਡ ਜੋ ਵੀ ਇਹਨਾਂ ਦੇ ਕੁਐਰੀਜ਼ ਨੇ, ਉਹ ਇਹਨਾਂ ਨਾਲ ਐਡਰੈਸ ਕੀਤੀਆਂ। ਜਿਵੇਂ ਇਹਨਾਂ ਨੂੰ ਅੱਜ ਦੇਖੋ ਇੱਥੇ ਰਿਆਤ ਐਂਡ ਬਾਰਾ ਘੁਮਾਉਣ ਦਾ ਹੈਗਾ ਪੂਰਾ ਵਿਜ਼ਿਟ ਇਹਨਾਂ ਦਾ, ਨਾਲੇ ਸੋਨਾਲੀਕਾ ਟਰੈਕਟਰਸ ਦਾ ਉਹ ਉੱਥੇ ਵਿਜ਼ਿਟ ਕਰਾਉਣਾ। ਅਤੇ ਇਸ ਦੇ ਨਾਲ ਕੀ ਹੁੰਦਾ ਵੀ ਜਿਨ੍ਹਾਂ ਨੂੰ ਕਦੇ ਮੌਕਾ ਨਹੀਂ ਮਿਲਿਆ, ਉਹ ਰੋਜ਼ਾਨਾ ਦੀਆਂ ਜਿਹੜੀਆਂ ਆਪਣੀਆਂ ਰੋਜ਼ਾਨਾ ਦੇ ਕੰਮ ਹੈ, ਉਹਨਾਂ ਰੁਝੇਵਿਆਂ 'ਚੋਂ ਨਹੀਂ ਨਿਕਲ ਪਾਉਂਦੇ। ਬਹੁਤੇ ਬਜ਼ੁਰਗ ਇੱਥੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਬੱਚੇ ਗ੍ਰੈਜੂਏਟ ਕਰਕੇ, ਮੈਟ੍ਰਿਕ ਕਰਕੇ, ਪਲੱਸ 2 ਕਰਕੇ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਆਪ ਕੀ ਕਹਿੰਦੇ ਕਦੇ ਅਦਾਰਿਆਂ ਦੇ ਵਿੱਚ ਜਾਣ ਦਾ ਮੌਕਾ ਨਹੀਂ ਮਿਲਿਆ। ਜਿਵੇਂ ਅੱਜ ਇਹ ਉਪਰਾਲਾ ਕੀਤਾ ਇਹਨਾਂ ਨੂੰ ਇੱਥੇ ਘੁਮਾਉਣ ਦਾ, ਤਾਂ ਇਹਨਾਂ ਨੂੰ ਬੜੀ ਮਾਨਸਿਕ ਸੰਤੁਸ਼ਟੀ ਮਿਲੀ ਹੋਏਗੀ। ਜਿਵੇਂ ਵੱਖ ਵੱਖ ਜਿਹੜੇ ਇੰਸਟੀਟਿਊਸ਼ਨ ਦੇ ਡਿਪਾਰਟਮੈਂਟ ਦੇ ਸਾਰੇ ਕਿਤੇ ਇਹਨਾਂ ਨੂੰ ਪ੍ਰੋਪਰ ਵਿਜ਼ਿਟ ਕਰਾਇਆ ਅਤੇ ਓਬਜ਼ਰਵ ਕਰਿਆ ਕਿ ਸਾਰੇ ਬਜ਼ੁਰਗ ਬੜੇ ਖੁਸ਼ ਮਹਿਸੂਸ ਕਰ ਰਹੇ ਨੇ। ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਜਦੋਂ ਕਿ ਇੱਕ ਬਜ਼ੁਰਗ ਘਰ ਬੈਠਿਆ ਉਸ ਨੂੰ ਕੋਈ ਪੁੱਛਦਾ ਨਹੀਂ, ਜਾਂ ਹੁਣ ਜਿਹੜੇ ਫੈਮਿਲੀ ਸਾਈਜ਼ ਨੇ ਅਰਬਨਾਈਜੇਸ਼ਨ ਹੋਣ ਕਰਕੇ ਉਹ ਬੜੇ ਘੱਟ ਚੁੱਕੇ ਨੇ। ਅਤੇ ਇਸ ਜਿਹੜੀ ਬੈਲਟ ਹੈ, ਇਹ ਦੁਆਬਾ ਬੈਲਟ, ਇਹਦੇ ਵਿੱਚ ਜਿਹੜੇ ਤਿੰਨ ਚਾਰ ਡਿਸਟ੍ਰਿਕਟ ਆਉਂਦੇ ਨੇ, ਉਹਨਾਂ ਦੇ ਵਿੱਚ ਮੋਸਟਲੀ ਜਿਹੜੇ NRI population ਉਹ ਥੋੜ੍ਹੀ ਜ਼ਿਆਦਾ ਹੈ। ਅਤੇ ਉਹਦੇ ਸੰਬੰਧ 'ਚ ਕੀ ਹੈ ਵੀ ਜਿਹੜੇ ਬਜ਼ੁਰਗ ਨੇ ਉਹ ਘਰ ਰਹਿੰਦੇ ਨੇ, ਉਹ ਥੋੜ੍ਹਾ ਲੋਨਲੀਨੈਸ, ਡਿਪਰੈਸ਼ਨ ਅਤੇ ਅਲਜ਼ਮੀਰਾ ਡਿਸੀਜ਼ ਜਿਵੇਂ 45 ਕੁ ਸਾਲ ਬਾਅਦ ਸ਼ੁਰੂ ਹੋ ਜਾਂਦਾ, ਜਿਸ 'ਚ ਆਪਾਂ ਫੋਰਗੇਟਿੰਗ ਕਹਿੰਦੇ ਹਾਂ। ਅਤੇ ਇਹ ਉਸੇ ਤਰੀਕੇ ਨਾਲ ਐਕਟੀਵੇਟ ਹੋ ਸਕਦਾ ਜੇ ਇਹਨਾਂ ਨਾਲ ਅਟਰੈਕਸ਼ਨ ਦੇ ਪ੍ਰੋਗਰਾਮ ਜਿਹੜੇ ਹੈ ਉਹ ਵੱਧ ਤੋਂ ਵੱਧ ਆਪਾਂ ਔਰਗਨਾਈਜ਼ ਕਰਾਈਏ। ਅਤੇ ਇਹ ਜਿਹੜੀ ਹੈਗੀ ਇਸ ਨੂੰ ਆਪਾਂ ਹੋਰ ਇੰਪਰੂਵਮੈਂਟ ਕਰਨ ਲਈ ਅਤੇ ਹੋਰ ਇਸ ਦੇ ਉੱਤੇ ਕੰਮ ਕਰਾਂਗੇ ਕਿ ਇਸ ਨੂੰ ਹੋਰ ਵਧੀਆ ਕਿਸ ਤਰ੍ਹਾਂ ਕਰਾਇਆ ਜਾ ਸਕਦਾ ਅਤੇ ਮੈਂਟਲ ਹੈਲਥ ਸਰਵਿਸ ਨੂੰ ਆਪਾਂ ਹੋਰ ਇੰਪਰੂਵ ਕਿਵੇਂ ਕਰ ਸਕਦੇ ਹਾਂ ਪਬਲਿਕ ਹੈਲਥ ਸੈਕਟਰ ਦੇ ਵਿੱਚ ਵੀ, ਐਜ਼ ਵੈਲ ਪ੍ਰਾਈਵੇਟ ਜਾਂ NGO ਜਾਂ ਐਨੀ ਸਪੋਂਸਰਡ ਏਜੰਸੀ ਜਿਹੜੀ ਚਾਹੁੰਦੀ ਹੈ ਜੀ।
ਸੋ ਜਿਹੜਾ ਡਿਪਰੈਸ਼ਨ ਹੈ, ਇਹ ਇੱਕ ਡਾਕਟਰਾਂ ਦੇ ਰਾਹੀਂ ਇਲਾਜ ਕੀਤਾ ਜਾਣਾ ਹੀ ਇੱਕ ਜੋ ਕਦਮ ਹੈ, ਉੱਥੇ ਤੱਕ ਹੀ ਖਤਮ ਨਹੀਂ ਹੁੰਦਾ। ਇਸ ਦੇ ਇਲਾਜ ਵਾਸਤੇ ਬਜ਼ੁਰਗਾਂ ਨੂੰ ਡਿਪਰੈਸ਼ਨ ਤੋਂ ਬਾਹਰ ਕਰਨ ਲਈ ਇੱਕ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਲਗਾਤਾਰ ਚੱਲਦੇ ਰਹਿਣੇ ਚਾਹੀਦੇ ਨੇ। ਜੋ ਸਮਾਜਿਕ ਸੰਸਥਾਵਾਂ ਨੇ ਜਾਂ ਕੇਂਦਰ ਸਰਕਾਰ ਹੈ ਜਾਂ ਪੰਜਾਬ ਸਰਕਾਰ ਹੈ, ਇਹਨਾਂ ਨੂੰ ਵੀ ਇਹਨਾਂ ਬਜ਼ੁਰਗਾਂ ਵਾਸਤੇ ਕੋਈ ਇਹੋ ਜਿਹੇ ਹੀਲੇ ਕਰਨੇ ਚਾਹੀਦੇ ਨੇ। ਇਹਨਾਂ ਨੂੰ ਵੱਖ-ਵੱਖ ਹਿੱਲ ਸਟੇਸ਼ਨ ਹੋਏ ਜਾਂ ਹੋਰ ਕੋਈ ਸੈਰਗਾਹ ਹੁੰਦੀਆਂ ਨੇ, ਉੱਥੇ ਵੀ ਘੁਮਾਉਣ ਦਾ ਉਪਰਾਲਾ ਕਰਨਾ ਚਾਹੀਦਾ ਤਾਂ ਜੋ ਇਹ ਡਿਪਰੈਸ਼ਨ ਤੋਂ ਬਾਹਰ ਹੋ ਕੇ ਆਪਣੀ ਇੱਕ ਵੱਖਰੀ ਜ਼ਿੰਦਗੀ ਬਤੀਤ ਕਰ ਸਕਣ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।